Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਮੌਜੂਦ ਆ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ, ਜਿੱਥੇ ਕਿ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿੱਥੇ ਚੁਪਹਿਰਾ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ। ਸੰਗਤਾਂ ਭਾਰੀ ਸੰਖਿਆ ਦੇ ਵਿੱਚ ਇੱਥੇ ਮੌਜੂਦ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹੇ ਆ ਗੁਰਦੁਆਰਾ ਸਾਹਿਬ ਦੀਆਂ। ਸੋ ਚੌਂਕ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸਥਿਤ ਹੈ ਔਰ ਜੋ ਦੇਖ ਸਕਦੇ ਹੋ ਕਿ ਖੂਬਸੂਰਤ ਚੌਂਕ ਹੈ, ਜਿਸ ਦੇ ਵਿੱਚ ਕਿ ਖੰਡਾ ਸਾਹਿਬ ਦਾ ਨਿਸ਼ਾਨ ਲੱਗਿਆ ਹੋਇਆ ਹੈ। ਇਸੇ ਨਾਲ ਨਾਲ ਜੋ ਸੰਗਤਾਂ ਹੈ ਜੋ ਚੌਂਕ ਦੇ ਵਿੱਚ ਹੀ ਮੌਜੂਦ ਹੈ, ਯਾਨੀ ਕਿ ਸੰਗਤਾਂ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਸੰਗਤਾਂ ਦੇ ਸਹੂਲਤ ਦੇ ਲਈ ਜੋ ਚੌਂਕ ਦੇ ਵਿੱਚ ਹੀ ਜੋ ਬੈਠਣ ਦਾ ਇੰਤਜ਼ਾਮ ਕੀਤਾ ਜਾਂਦਾ ਵਾ। ਸੋ ਦੇਖ ਸਕਦੇ ਹੋ ਕਿ ਗਰਮੀ ਵੀ ਇੰਨੀ ਹੈ ਕਿ ਸੰਗਤਾਂ ਪੱਖੀਆਂ ਝੱਲ ਰਹੀਆਂ ਨੇ ਦੂਸਰੀਆਂ ਸੰਗਤਾਂ ਨੂੰ ਔਰ ਦੇਖ ਸਕਦੇ ਹੋ ਕਿ ਭਾਰੀ ਸੰਖਿਆ ਦੇ ਵਿੱਚ ਇਸ ਵਕਤ ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਔਰ ਜੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਇਸ ਵਕਤ, ਜੋ ਕਿ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ, ਜਿੱਥੇ ਕਿ ਹਰ ਬੁੱਧਵਾਰ ਨੂੰ ਚੁਪਹਿਰਾ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ। ਸੋ ਦੇਖ ਸਕਦੇ ਹੋ ਕਿ ਜੋ ਸੰਗਤਾਂ ਨੇ ਭਾਰੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ ਔਰ ਇਹ ਸੰਗਤਾਂ ਨੇ ਜੋ ਸਿਰਫ ਲੁਧਿਆਣਾ ਤੋਂ ਹੀ ਨਹੀਂ, ਯਾਨੀ ਕਿ ਲੁਧਿਆਣੇ ਤੋਂ ਬਾਹਰ ਦੇ ਵੀ, ਯਾਨੀ ਕਿ ਜੋ ਵੱਖ-ਵੱਖ ਸ਼ਹਿਰਾਂ ਤੋਂ, ਸੂਬੇ ਤੋਂ ਬਾਹਰੋਂ ਵੀ ਸੰਗਤਾਂ ਇੱਥੇ ਮੌਜੂਦ ਹੈ ਔਰ ਜੋ ਭਾਰੀ ਸੰਖਿਆ ਦੇ ਵਿੱਚ ਇੱਥੇ ਸੰਗਤਾਂ ਆ ਰਹੀਆਂ ਨੇ ਔਰ ਜੋ ਕਿ ਚੁਪਹਿਰਾ ਸਾਹਿਬ ਦੇ ਪਾਠ ਕਰਨ ਦੇ ਲਈ ਇੱਥੇ ਮੌਜੂਦ ਹੈ। ਸੋ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੱਡੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਇਸ ਵਕਤ ਔਰ ਚੌਂਕ ਦੇ ਦੋਨੋਂ ਹੀ ਤਰਫ ਭਾਰੀ ਸੰਖਿਆ ਦੇ ਵਿੱਚ ਸੰਗਤਾਂ ਜੋ ਕਿ ਮੌਜੂਦ ਹੈ ਔਰ ਦੇਖ ਸਕਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ ਹੋਏ ਨੇ। ਸੋ ਆਪਣੀ ਨੇਕ ਕਮਾਈ ਦੇ ਵਿੱਚੋਂ ਜੋ ਕਿ ਦਸਵੰਧ ਹੈ, ਜੋ ਉਸ ਨੂੰ ਦੇਖਦਿਆਂ ਹੋਇਆ ਹਰ ਕਿਸੇ ਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਗਾਏ ਹੋਏ ਨੇ। ਕਿਸੇ ਦੇ ਵੱਲੋਂ ਯਾਨੀ ਕਿ ਜੋ ਜਲ ਦੀ ਜੋ ਛਬੀਲ ਹੈ ਛਕਾਈ ਜਾ ਰਹੀ ਹੈ, ਕਿਸੇ ਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਜੋ ਭੋਜਨਾਂ ਦਾ ਲੰਗਰ ਲਾਇਆ ਗਿਆ ਵਾ ਔਰ ਕਾਫੀ ਅਲੱਗ-ਅਲੱਗ ਚੀਜ਼ਾਂ ਨੇ ਜੋ ਕਿ ਇੱਥੇ ਹਰ ਕੋਈ ਆਪਣੀ ਜੋ ਸਹੂਲਤ ਦੇ ਹਿਸਾਬ ਨਾਲ ਸੰਗਤਾਂ ਦੇ ਲਈ ਇੱਥੇ ਲੈ ਕੇ ਆ ਰਹੇ ਨੇ। ਲੋਕ ਆਪਣੇ ਘਰਾਂ ਚੋਂ ਪ੍ਰਸ਼ਾਦ ਬਣਾ ਕੇ ਆ ਰਹੇ ਨੇ, ਸੰਗਤਾਂ ਦੇ ਵਿੱਚ ਜੋ ਕਿ ਪ੍ਰਸ਼ਾਦ ਵੰਡ ਰਹੇ ਨੇ। ਵੱਖ-ਵੱਖ ਤਰ੍ਹਾਂ ਦੇ ਤਸਵੀਰਾਂ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ ਕਿ ਜੋ ਅਲੌਕਿਕ ਦ੍ਰਿਸ਼ ਬਣ ਜਾਂਦਾ ਹੈ। ਭਾਰੀ ਸੰਖਿਆ ਦੇ ਵਿੱਚ ਸੰਗਤਾਂ ਮੌਜੂਦ ਨੇ ਔਰ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੀਆਂ ਨੇ, ਚੁਪਹਿਰਾ ਸਾਹਿਬ ਦੇ ਪਾਠ ਕਰ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਚੌਂਕ ਦੇ ਦੋਨੋਂ ਹੀ ਤਰਫ ਭਾਰੀ ਸੰਖਿਆ ਦੇ ਵਿੱਚ ਇਸ ਵਕਤ ਸੰਗਤਾਂ ਮੌਜੂਦ ਨੇ ਔਰ ਇਹ ਸੰਗਤਾਂ ਨੇ ਜੋ ਕਿ ਸਿਰਫ ਲੁਧਿਆਣੇ ਤੋਂ ਹੀ ਨਹੀਂ, ਲੁਧਿਆਣੇ ਦੇ ਆਸ-ਪਾਸ ਦੇ ਇਲਾਕੇ, ਇਸ ਦੇ ਨਾਲ ਨਾਲ ਪੰਜਾਬ ਦੇ ਵੱਖ-ਵੱਖ ਸ਼ਹਿਰ ਅਤੇ ਪੰਜਾਬ ਤੋਂ ਬਾਹਰ ਵੀ ਕਾਫੀ ਇਲਾਕੇ ਅਜਿਹੇ ਨੇ ਜਿੱਥੋਂ ਦੀ ਸੰਗਤਾਂ ਨੇ ਜੋ ਕਿ ਬੁੱਧਵਾਰ ਦੇ ਬੁੱਧਵਾਰ ਚੁਪਹਿਰਾ ਸਾਹਿਬ ਦੇ ਪਾਠ ਕਰਨ ਦੇ ਲਈ ਇੱਥੇ ਆ ਰਹੀਆਂ ਨੇ। ਸੋ ਸੰਗਤਾਂ ਇੱਥੇ ਆਉਂਦੀਆਂ ਨੇ, ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ। ਜੋ ਇਸ ਦੇ ਨਾਲ ਨਾਲ ਜੋ ਗੁਰਦੁਆਰਾ ਸਾਹਿਬ ਦੇ ਨਾਲ ਹੀ ਜੋ ਇੱਕ ਚੈਰੀਟੇਬਲ ਹਸਪੀਟਲ ਹੈ, ਜੋ ਬਾਬਾ ਦੀਪ ਸਿੰਘ ਚੈਰੀਟੇਬਲ ਹਸਪੀਟਲ ਹੈ, ਸੋ ਉਹਨਾਂ ਦੇ ਵੱਲੋਂ ਕੈਂਪ ਵੀ ਲਗਾਇਆ ਗਿਆ ਹੋਇਆ। ਤਸਵੀਰਾਂ ਦੇਖ ਸਕਦੇ ਹੋ ਕਿ ਜੋ ਟੈਸਟ ਵੀ ਕੀਤੇ ਜਾਂਦੇ ਨੇ, ਜੋ ਸੰਗਤਾਂ ਆਉਂਦੀਆਂ ਨੇ ਉਹਨਾਂ ਦੀ ਸਹੂਲਤ ਦੇ ਲਈ ਜੋ ਟੈਸਟ ਕੀਤੇ ਜਾਂਦੇ ਨੇ, ਯਾਨੀ ਕਿ ਜੋ ਬਲੱਡ ਟੈਸਟ ਹੁੰਦੇ ਨੇ, ਸ਼ੂਗਰ ਟੈਸਟ ਹੁੰਦੇ ਨੇ, ਬੀਪੀ ਟੈਸਟ ਹੁੰਦੇ ਨੇ, ਵੱਖ-ਵੱਖ ਤਰ੍ਹਾਂ ਦੇ ਟੈਸਟ ਵੀ ਸੰਗਤਾਂ ਦੇ ਵੱਲੋਂ ਇੱਥੇ ਕੀਤੇ ਜਾ ਰਹੇ ਨੇ। ਦੇਖ ਸਕਦੇ ਹੋ ਕਿ ਇੱਥੇ ਇਸ ਵਕਤ ਜੋ ਸੰਗਤਾਂ ਮੌਜੂਦ ਨੇ ਔਰ ਜੋ ਟੈਸਟ ਕੀਤੇ ਜਾ ਰਹੇ ਨੇ ਔਰ ਜੋ ਬੜੀ ਭਾਰੀ ਸੰਖਿਆ ਦੇ ਵਿੱਚ ਸੰਗਤਾਂ ਨਤਮਸਤਕ ਨੇ ਔਰ ਇੱਥੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ, ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ ਹੈ, ਜਲ ਛਕਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਆਪਣੀ ਨੇਕ ਕਮਾਈ ਚੋਂ ਬੱਚਿਆਂ ਦੇ ਲਈ ਜੋ ਕਿ ਜੋ ਚੀਜ਼ਾਂ ਨੇ, ਜੋ ਪੈਕਟਸ ਨੇ ਖਾਣ ਵਾਲੇ, ਜੋ ਫੂਡ ਦੇ, ਉਹ ਲੈ ਕੇ ਆ ਰਹੇ ਨੇ। ਔਰ ਜੋ ਇੱਥੇ ਗਰਮੀ ਇੰਨੀ ਹੈ, ਗਰਮੀ ਨੂੰ ਦੇਖਦਿਆਂ ਹੋਇਆਂ ਜੋ ਸੰਗਤਾਂ ਨੇ ਝੱਲ ਵੀ ਮਾਰਦੀਆਂ ਨੇ, ਯਾਨੀ ਕਿ ਪੱਖੀ ਝੱਲਣ ਦਾ ਵੀ ਕੰਮ ਕਰਨਾ ਪੈਂਦਾ, ਕਿਉਂਕਿ ਜੋ ਸੰਖਿਆ ਬਹੁਤ ਭਾਰੀ ਹੈ ਸੰਗਤ ਦੀ ਔਰ ਇਸ ਦੇ ਨਾਲ ਨਾਲ ਜੋ ਕੂਲਰ ਇਹ ਸਭ ਜੋ ਨਹੀਂ ਕੰਮ ਕਰਦੇ, ਪਰ ਫਿਰ ਵੀ ਸੰਗਤ ਇਸ ਬਾਰੇ ਪਰਵਾਹ ਨਹੀਂ ਮੰਨਦੀ। ਸੇਵਾ ਹੈ ਬਾਕੀਆਂ ਵੱਲੋਂ ਜ਼ਰੂਰ ਕੀਤੀ ਜਾ ਰਹੀ ਹੈ, ਪਰ ਜੇਕਰ ਸੰਗਤ ਦੇਖੀ ਜਾਵੇ ਤਾਂ ਸੰਗਤ ਦੇ ਵੱਲੋਂ ਗਰਮੀ ਦੀ ਪਰਵਾਹ ਨਹੀਂ ਕੀਤੀ ਜਾ ਰਹੀ। ਸੰਗਤ ਗਰਮੀ 'ਚ ਹੀ ਬੈਠੀ ਹੈ ਔਰ ਧੁੱਪ 'ਚ ਬੈਠਦੇ ਨੇ, ਪਰ ਫਿਰ ਵੀ ਜੋ ਕਿ ਬਾਕੀ ਸੰਗਤਾਂ ਨੇ ਜੋ ਇੱਕ ਦੂਸਰੇ ਨੂੰ ਦੇਖ ਕੇ ਇੱਕ ਦੂਸਰੇ ਦੀ ਸਹਾਇਤਾ ਕੀਤੀ ਜਾ ਰਹੀ ਹੈ। ਅਲੌਕਿਕ ਦ੍ਰਿਸ਼ ਬਣ ਜਾਂਦਾ ਹੈ ਜਦੋਂ ਅਜਿਹਾ ਦ੍ਰਿਸ਼ ਦੇਖਦੇ ਹਾਂ। ਸੋ ਕਾਫੀ ਅੱਛਾ ਲੱਗ ਰਿਹਾ ਹੈ, ਲੋਕ ਇੱਥੇ ਆ ਰਹੇ ਨੇ, ਮਨੋਕਾਮਨਾਵਾਂ ਲੋਕਾਂ ਦੀਆਂ ਪੂਰੀਆਂ ਹੋ ਰਹੀਆਂ ਨੇ, ਸੰਗਤਾਂ ਦੀਆਂ ਹਰ ਇੱਕ ਮਨ ਦੀਆਂ ਰੀਝਾਂ ਨੇ ਜੋ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਬਾਬਾ ਦੀਪ ਸਿੰਘ ਜੀ ਦੇ ਦਰ ਦੇ ਅੱਗੇ ਆ ਕੇ ਜੋ ਵੀ ਮੰਗਦੇ ਨੇ ਉਹ ਇੱਥੇ ਪੂਰਾ ਹੋ ਰਿਹਾ ਵਾ। ਹਰ ਬੁੱਧਵਾਰ ਦੇ ਬੁੱਧਵਾਰ ਚੁਪਹਿਰਾ ਸਾਹਿਬ ਦੇ ਪਾਠ ਕੀਤੇ ਜਾ ਰਹੇ ਨੇ ਔਰ ਭਾਰੀ ਸੰਖਿਆ ਦੇ ਵਿੱਚ ਸੰਗਤਾਂ ਇੱਥੇ ਆ ਰਹੀਆਂ ਨੇ। ਸੋ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ ਸਾਹਿਬ, ਜੋ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਦੇ ਬਾਹਰ ਦੀਆਂ, ਜਿੱਥੇ ਕਿ ਜੋ ਸੰਗਤ ਇੰਨੀ ਜ਼ਿਆਦਾ ਆਉਂਦੀ ਵੈ ਕਿ ਸੰਗਤ ਜੋ ਸੜਕ ਤੇ ਹੀ ਬੈਠਣ ਦਾ ਪ੍ਰਬੰਧ ਕਰਨਾ ਪੈਂਦਾ ਵਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।